ਹੋਰ ਬਾਈ ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਭਰਾ। ਤੇ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਹਾੜੀ ਦਾ ਸੀਜ਼ਨ ਪੂਰਾ ਜ਼ੋਰਾਂ ਤੇ ਚੱਲ ਰਿਹਾ ਇਸ ਟਾਈਮ। ਤੇ ਜਿਵੇਂ ਹੁਣ ਗਰਮੀ ਗੁਰਮੀ ਵੀ ਕਾਫੀ ਹੋ ਗਈ ਆ। ਤੇ ਅੱਜ ਆਪਾਂ ਆਏ ਸੀਗੇ ਕਣਕ ਵੱਢਣ, ਬਾਈ ਜਸਵੀਰ ਉਹਨਾਂ ਵਾਲੀ ਸੀ। ਤੇ ਉਹ ਜਿਵੇਂ ਅੱਧੇ ਰਹਿੰਦੇ, ਛੇ ਸੱਤ ਕਿੱਲੇ ਰਹਿੰਦੇ ਸੀ ਉਹਨਾਂ ਦੇ, ਉਹ ਅੱਜ ਵੱਢਣ ਆਏ ਆ। ਤੇ ਇੱਧਰ ਆਪਣੀ ਚੱਲ ਰਹੀ ਆ ਕੰਪੈਨ ਨਾ ਖਾਤਾ ਵਾ। ਆਹ ਦੇਖੋ ਇੱਧਰ ਚੱਲ ਰਹੀ ਆ ਕੰਪੈਨ ਇਹ। ਜਿਵੇਂ ਕਿ ਤੁਹਾਨੂੰ ਪਤਾ ਵਾ ਇੱਧਰ ਸੰਗਰੂਰ ਕੰਨੀ ਨੁਕਸਾਨ ਬਹੁਤ ਹੋਇਆ ਫਸਲਾਂ ਦਾ। ਤੇ ਚਲੋ ਹੁਣ ਕੁਦਰਤੀ ਆਫਤ ਆ, ਉਹਨੂੰ ਕੁਛ ਆਪਾਂ ਕਰ ਨਹੀਂ ਸਕਦੇ ਉਹਦੇ ਬਾਰੇ। ਤੇ ਚੱਲ ਆਪਾਂ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿਸੇ ਦਾ ਵੀਰ ਭਰਾ ਦਾ ਐ ਨੁਕਸਾਨ ਹੋਵੇ ਨਾ, ਕਿਉਂਕਿ ਬਹੁਤ ਔਖਾ ਬਈ ਜਿਵੇਂ ਕਿਸੇ ਦਾ ਨੁਕਸਾਨ ਹੁੰਦਾ ਨਾ, ਕਿਉਂਕਿ ਹਲੇ ਪੂਰੇ ਜਿਵੇਂ ਸਾਲ ਦੀ ਮਿਹਨਤ ਹੁੰਦੀ ਆ, ਛੇ ਮਹੀਨਿਆਂ ਦੀ ਬੰਦੇ ਦੀ, ਕਿ ਹਾਂ ਉਹ ਤੋਂ ਦਾਣੇ ਆਉਣੇ ਆ, ਬੰਦੇ ਨੇ ਆਪਦੇ ਉਧਾਰ ਸੁਧਾਰ ਸਿੱਧੇ ਕਰਨੇ ਹੁੰਦੇ ਆ, ਲਿਮਟਾਂ ਮੋੜਨੀਆਂ ਹੁੰਦੀਆਂ, ਤੇ ਉਹ ਸਾਰੀਆਂ ਫਸਲ ਦੀ ਉਮੀਦ ਹੁੰਦੀ ਆ ਜ਼ਿਮੀਂਦਾਰ ਨੂੰ। ਕਿਉਂਕਿ ਜੇ ਫਸਲ ਦਾ ਹੀ ਨੁਕਸਾਨ ਹੋ ਜਾਵੇ ਜ਼ਿਮੀਂਦਾਰ ਦਾ ਮਰਨ ਹੋ ਜਾਂਦਾ ਜੇ ਕਹਿ ਦਈਏ ਇੱਕ ਤਰ੍ਹਾਂ ਦਾ, ਬਹੁਤ ਔਖਾ ਵਾ। ਹੁਣ ਜਿਵੇਂ ਸੰਗਰੂਰ ਵਾਲੀ ਸਾਈਡ ਤੇ ਦੇਖਿਆ ਹੀ ਆ ਕਿੰਨਾ ਨੁਕਸਾਨ ਹੋਇਆ ਵਾ, ਗੜੇਮਾਰੀ ਹੋਈ ਆ। ਤੇ ਹੋਰ ਇੱਧਰ ਆਪਣੇ ਕਿੰਨੀ ਕਿੰਨੀ ਜਗ੍ਹਾ ਤੇ ਅੱਗਾਂ ਉੱਗਾਂ ਵੀ ਲੱਗੀਆਂ ਵਾ, ਕਿੰਨਾ ਕੁ ਸੌ ਕਿੱਲਾ ਮੱਚ ਗਿਆ। ਤੇ ਚਲੋ ਆਪਾਂ ਪਰਮਾਤਮਾ ਅੱਗੇ ਅਰਦਾਸ ਇਹੀ ਕਰਦੇ ਹਾਂ ਕਿ ਤੰਦਰੁਸਤੀ ਬਖਸ਼ੇ, ਪਰਿਵਾਰਾਂ ਨੂੰ ਬਲ ਬਖਸ਼ਣ, ਕਿ ਲੋਕਾਂ ਦਾ ਨੁਕਸਾਨ ਝੱਲਣਾ ਹੁਣ ਝੱਲਣਾ ਬਈ ਬਹੁਤ ਔਖਾ। ਜੇ ਆਪਾਂ ਕਹਿ ਦਿੰਦੇ ਹਾਂ, ਆਪਾਂ ਨੂੰ ਕਹਿਣਾ ਸੌਖਾ ਵਾ, ਪਰ ਜਿਹਦੇ ਤੇ ਹੁੰਦੀ ਆ ਉਹਨੂੰ ਪਤਾ ਲੱਗਦਾ ਅਸਲੀ ਕਿ ਨੁਕਸਾਨ ਹੋਏ ਦਾ ਕਿਵੇਂ ਆ। ਕਿਉਂਕਿ ਅਗਲੇ ਨੇ ਸਾਰੀਆਂ ਉਮੀਦਾਂ ਲਾਈਆਂ ਹੁੰਦੀਆਂ ਕਿ ਜ਼ਿਮੀਂਦਾਰ ਨੂੰ ਉਮੀਦ ਫਸਲ ਤੋਂ ਹੀ ਆ, ਹੋਰ ਆਪਣੇ ਕੋਲ ਕਿਹੜੀ ਆਮਦਨ ਹੁੰਦੀ ਆ ਘਰਾਂ 'ਚ। ਤੇ ਜੇ ਫਸਲ ਹੀ ਬੰਦੇ ਦੀ ਹੋ ਜਾਵੇ ਖਰਾਬ ਤੇ ਬਹੁਤ ਔਖਾ ਹੋ ਜਾਂਦਾ ਬਾਈ। ਤੇ ਹੁਣ ਚਲੋ ਅੱਜ ਆਪਾਂ ਵੀ ਕਿਉਂਕਿ ਕਣਕ ਪੂਰੀ ਸੁੱਕੀ ਆ, ਇੱਧਰ ਵੱਢਣ ਆਏ ਹੋਏ ਆ। ਆਹ ਦੇਖ ਲਓ ਜਮਾ ਘੁੰਡ ਮੁੜੇ ਪਏ ਆ, ਐਨ ਸੁੱਕੀ ਫਸਲ ਆ ਪੂਰੀ। ਕਾਕੇ ਉਹਨੇ ਲੈ ਕੇ ਆ ਗਏ ਆ ਟਰਾਲੀ। ਤੇ ਕੰਧ ਤਾਂ ਚਲੋ ਕਰਾ ਕੇ ਦੇਣਗੇ। ਹਾਂ, ਇੱਧਰਲੇ ਵੱਢ ਲੱਗ ਗਈ ਆ ਕੰਪੈਨ ਆ ਕੇ, ਅੰਕਲ ਉਨੀ ਲੱਗੇ ਹੋਏ ਆ ਸਾਈਡਾਂ ਵੱਢਣ। ਹੂੰ। ਦੂਜੀ ਖਾਲੀ ਕਰਨ ਗਿਆ ਵੀਰਾ ਟਰਾਲੀ। ਹੂੰ। ਆ ਚੱਲਦੀ ਆ ਕੰਬਾਈਨ।
ਇੱਥੇ ਹੁਣ ਬੈਠਣ ਨੂੰ ਲੋਟ ਆ ਨਾ ਕਾਕੇ ਆਹ ਮੋਟਰ ਤੇ। ਆ ਵਧੀਆ ਸਿਸਟਮ ਆ, ਜਿਵੇਂ ਛਾਂ ਜੀ ਹੈਗੀ ਆ ਇੱਥੇ। ਆ ਚਵਾਰਾ ਪਿਆ ਹੋਇਆ ਇਹਦੇ ਉੱਤੇ, ਚੱਲ ਚਵਾਰੇ ਦਾ ਬੰਦ ਕੀਤਾ ਹੱਥ, ਅੰਦਰ ਦੀ ਪੌੜੀਆਂ ਜਾਂਦੀਆਂ ਇਹਦੇ। ਹਾਂ, ਸਾਰਾ ਬਾਗਲਾ ਵੱਜਿਆ ਹੋਇਆ ਖੱਤੇ ਦੇ ਆਲੇ ਦੁਆਲੇ। ਚੱਲ ਇੰਨਾ ਕੁ ਡੰਗਰ ਪਸ਼ੂ ਨਹੀਂ ਆਉਂਦਾ ਹੈਗਾ ਇੱਥੇ ਕੋਈ। ਆਹ ਖੜਾ ਬਾਈ ਉਹਨਾਂ ਵਾਲਾ ਮਹਿੰਦਰਾ ਐਂਟਰ। ਐਂਟਰ ਤਾਂ ਚਲੋ ਇਹ ਰਿਹਾ ਨਹੀਂ ਪ੍ਰੋਪਰ, ਇਹਦੇ ਵਿੱਚ ਇੰਜਣ ਪਚਾਸੀ ਦਾ ਵਾ ਤੇ ਮਾੜਾ ਮੋਟਾ ਹੋਰ ਵੀ ਚੇਂਜ ਆ ਜੇ ਕਹਿ ਦਈਏ। ਊਂ ਵਧੀਆ, ਚੱਲ ਜ਼ੋਰ ਜ਼ਾਰ ਵਧੀਆ ਮਾਰਦਾ ਟਰੈਕਟਰ। ਕਾਫੀ ਸਾਲ ਹੋ ਗਏ ਬਾਈ ਉਹਨਾਂ ਕੋਲ ਟਰੈਕਟਰ ਨੂੰ, ਤੇ ਲਾ ਲਓ ਹਿਸਾਬ ਛਿਆਲੀ ਸਾਲ ਬਾਅਦ, ਛਿਆਲੀ ਸਾਲ ਬਾਅਦ ਇਹਦਾ ਉਹ ਖੁੱਲਿਆ ਸੀਗਾ, ਕੀ ਕਹਿੰਦੇ ਹੁੰਦੇ ਆ, ਕਰਾਊਨ ਪਿਨੀਅਨ ਚੇਂਜ ਹੋਇਆ ਵਾ। ਨਹੀਂ, ਛਿਆਲੀ ਸਾਲਾਂ ਦਾ ਰੀਜਨਲ ਕਰਾਊਨ ਪਿਨੀਅਨ ਚੱਲੀ ਜਾਂਦਾ ਸੀ ਇਹਦੇ 'ਚ, ਕਦੇ ਆਈ ਨਹੀਂ ਦਿੱਕਤ। ਇੰਜਣ ਜ਼ਰੂਰ ਚੱਲ ਆਪਾਂ ਇਹਦਾ ਮੋਡੀਫਾਈ ਹੋ ਗਿਆ ਸੀਗਾ, ਕਿਉਂਕਿ ਇਹਦੇ ਪਚਾਸੀ ਦਾ ਇੰਜਣ ਧਰਿਆ ਹੋਇਆ। ਉਹ ਐਂਟਰ ਆ ਟਰੈਕਟਰ ਤੇ ਚਲੋ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ ਐਵੇਂ, ਇੰਨੀ ਗੱਲ ਆ ਬਾਈ। ਉਹ ਇਹ ਜੇ ਕਹਿ ਦਈਏ ਆਪਾਂ ਅੱਠ ਫੁੱਟਾ ਰੂਟਾਵੇਟਰ ਆਰਾਮ ਨਾਲ ਖਿੱਚਦਾ। ਚੱਲ ਟਰਬੋ ਟਰਬੋ ਲੱਗਿਆ ਹੋਇਆ ਇਹਦਾ, ਪਚਾਸੀ ਦਾ ਇੰਜਣ ਆ ਤੇ ਵਧੀਆ, ਜਿਵੇਂ ਕੋਈ ਦਬਦਾ ਦੁਬਦਾ ਨਹੀਂ ਕਿਸੇ ਪਾਸਿਓਂ, ਵਧੀਆ ਜ਼ੋਰ ਲਾਉਂਦਾ ਟਰੈਕਟਰ। ਕੰਮ ਵਧੀਆ ਨਵੇਂ ਟਰੈਕਟਰਾਂ ਜਿੰਨਾ ਦੇਈ ਹੋਈ ਜਾਂਦਾ ਇਹ। ਆਹ ਖੜਾ ਆਪਣਾ ਜੌਂਡੀਅਰ ਇੱਕ ਪੰਮੂ ਵਾਲਾ ਜੌਂਡੀਅਰ ਪੰਜਾਹ ਪੰਜਾਹ ਡੀ।
ਇਹ ਵੀਰੇ ਬਿਲਡਿੰਗ ਕੀਤਾ ਹੋਇਆ ਬਾਅਦ ਚ।
ਹੂੰ ਕੀ ਹੋ ਗਿਆ?
ਇਹ ਬਜਰੀ ਪਾ ਕੇ ਵੈਲਡਿੰਗ ਕੀਤਾ ਹੋਇਆ ਉੱਤੋਂ ਪੱਕਾ ਹੀ।
ਹੂੰ, ਬੰਦ ਹੀ ਕੀਤਾ ਹੋਣਾ ਲਾ ਕੇ। ਦੇਖਦੇ ਆ ਕਿੰਨੀ ਕੁ ਨਿਕਲਦੀ ਆ ਕਣਕ ਫਿਰ ਆਪਣੀ। ਊਂ ਤਾਂ ਐਤਕੀ ਸਾਰਿਆਂ ਦਾ ਔਸਤ ਝਾੜ ਵਧੀਆ ਠੀਕ ਜਾ ਰਿਹਾ ਵਾ ਜੇ ਕਹਿ ਦਈਏ, ਕਿਸੇ ਦਾ ਮਾੜਾ ਨਹੀਂ ਆ ਰਿਹਾ ਹੈਗਾ, ਤੇ ਊਂ ਵੀ ਵਧੀਆ ਹੀ ਜਾਊ। ਕੀ ਆਈਡੀਆ ਵੀਰੇ ਐਤਕੀ ਕਿੰਨੇ ਦਾ ਜਾ ਸਕਦਾ ਵਾ ਝਾੜ ਔਸਤ ਦੜਾ ਜੇ ਜਿਵੇਂ ਕਹਿ ਦਈਏ? ਊਂ ਕਹਿਣ ਨੂੰ ਤਾਂ ਅਗਲਾ ਅਠਾਈ ਵੀ ਕਹੀ ਜਾਂਦਾ ਵਾ।
ਨਹੀਂ, ਹੁਣ ਥੋੜੇ ਜਿਹਾ ਇੱਕ ਅੱਧਾ ਕੱਢੇ ਥੋੜਾ ਕਹਿਣਾ ਜੇ ਕਿੱਲਾ ਵਧੀਆ ਨਿਕਲਿਆ।
ਹਾਂ, ਉਹੀ ਆ ਜੇ। ਹਾਂ
ਤੇਈ ਤੁਈ ਦੀ ਮੰਨ ਵੀ ਬਾਈ ਤੇਈ।
ਹਾਂ, ਔਸਤ ਪੈ ਜੂਗੀ ਤੇਈ ਤੂਈ ਦੀ ਜੇ ਆਪਾਂ ਕਹਿ ਦਈਏ। ਕਹਿਣ ਨੂੰ ਤਾਂ ਅਗਲਾ ਕਿੱਲੇ ਦਾ ਕਹਿ ਦਿੰਦਾ ਜੀ ਮੇਰਾ ਅਠਾਈ ਦਾ ਨਿਕਲਿਆ ਆ ਵਾ, ਉਹ ਭਾਵੇਂ ਕਿੱਲੇ ਚੋਂ ਨਿਕਲੇ, ਬਾਕੀਆਂ ਦਾ ਭਾਵੇਂ ਉਹਨਾਂ ਦਾ ਵੀਹ ਵੀਹ ਦਾ ਹੀ ਰਹਿ ਜਾਵੇ। ਗਿਣਿਆ ਤਾਂ ਅਸਲੀ ਦੜਾ ਹੀ ਜਾਂਦਾ ਹੁੰਦਾ। ਹੂੰ, ਕਿ ਕਿੰਨੀ ਔਸਤ ਪੈ ਗਈ ਆਪਾਂ ਨੂੰ ਸਾਰੀ ਫਸਲ ਚੋਂ। ਦੇਖਦੇ ਆ, ਚਲੋ ਤਾਂ ਹੁਣ ਕੰਡਾ ਹੋਏ ਦੀ ਪਤਾ ਲੱਗੂਗਾ। ਲਓ ਜੀ, ਵੱਜ ਗਿਆ ਕੰਪਾਇਰਨ ਦਾ ਸਾਇਰਨ, ਚਲੇ ਗਿਆ ਬਾਈ ਪਵਾਉਣ ਦਾਣੇ।
ਕਣਕ ਦਾ ਸਾਈਜ਼ ਸੂਜ ਵੀ ਵਧੀਆ ਐਤਕੀ, ਮੋਟਾ ਦਾਣਾ ਵਾ, ਮਾਜੂ ਦਾਣਾ ਹੈ ਨਹੀਂ। ਨਹੀਂ ਤਾਂ ਕਈ ਇੱਕ ਸਾਲ ਤਾਂ ਜਿਵੇਂ ਕਹਿ ਦਈਏ ਬਹੁਤ ਮਾਜੂ ਦਾਣਾ ਆਇਆ ਸੀ, ਹਵਾ ਹੁਵਾ ਜੇ ਚੱਲੀ ਸੀਗੀ। ਹੁਣ ਚੱਲ ਐਤਕੀ ਵੀ ਠੀਕ ਆ, ਪਿਛਲੇ ਸਾਲ ਵੀ ਠੀਕ ਹੀ ਰਿਹਾ ਵਾ। ਉਹ ਇਹ ਬੰਦੇ ਦਾ ਖੂਨ ਵੱਧ ਜਾਂਦਾ ਵਾ ਜਦੋਂ ਭਰਦਾ ਵਾ ਨਾ ਡੈਕ, ਮਿੰਟੋ ਮਿੰਟ ਆਵਾਜ਼ ਆਉਂਦੀ ਆ ਜਦੋਂ ਹਾਰਨ ਮਾਰ ਦਿੰਦਾ ਕੰਪੈਨ ਵਾਲਾ, ਉਦੋਂ ਜ਼ਿਮੀਂਦਾਰ ਦਾ ਖੂਨ ਵੱਧਦਾ ਅਸਲੀ। ਚੰਗੀ ਫਸਲ ਦੇਖ ਕੇ ਸਾਰੇ ਦੁੱਖੜੇ ਧੋਤੇ ਜਾਂਦੇ ਆ ਬੰਦੇ ਦੇ, ਜਿਵੇਂ ਸਾਲ ਦੇ ਜਦੋਂ ਫਸਲ ਚੰਗੀ ਨਿਕਲ ਆਵੇ, ਵਾਧੇ ਘਾਟੇ ਪੁਰਾਣੇ ਭੁੱਲ ਜਾਂਦਾ ਬੰਦਾ।
ਤੈਨੂੰ ਬਿਠਾ ਲਈਏ।
ਤਾਏ ਨੂੰ ਬਿਠਾਓ ਮਸ਼ੀਨ ਤੇ।
ਚੱਲ ਹੁਣ ਛੱਡ ਇਹਨੂੰ ਦੱਬ।
ਆਪਾਂ ਚੱਲਦੇ ਆਂ ਬਾਈ ਲੂਨਾ ਚੱਕ ਕੇ ਘਰ ਕੰਨੀ ਨੂੰ ਚਾਹ ਲੈਣ। ਜਾਨੂੰ ਵੱਢਦੇ ਆ ਕਣਕਾਂ ਲੱਗੇ ਹੋਏ ਆ ਕਿਆਰੇ ਨੂੰ, ਤਾਂ ਆਪਾਂ ਚਾਹ ਲਿਆਈਏ ਫਿਰ ਜਾ ਕੇ ਘਰੋਂ। ਤੁਹਾਨੂੰ ਪਤਾ ਚਾਹ ਚੂ ਬਿਨਾਂ ਕਾਹਨੂੰ ਡਰਾਈਵਰਾਂ ਦਾ ਚੱਲਦਾ ਕੰਮ ਇੱਥੇ, ਚਾਹ ਬਿਨਾਂ ਨਹੀਂ ਚੱਲਦੇ ਹੈਗੇ। ਇਹ ਤਾਂ ਕੰਮ ਛੱਡ ਕੇ ਬਹਿ ਜਾਂਦੇ ਆ ਚਾਹ ਨਾ ਪਿਆ ਡਰਾਈਵਰਾਂ ਨੂੰ। ਆਪਾਂ ਵੀ ਚੱਲਦਾ ਨਾਲ ਹੀ ਚੱਲਿਆ ਅੰਕਲ ਵੀ, ਅੰਕਲ ਨੇ ਕਰਨੀ ਹੈ ਜਾ ਕੇ ਸੰਨੀਆਂ, ਸੰਨੀਆਂ ਦਾ ਕੰਮ ਸਾਂਭੂ ਅੰਕਲ ਜਾ ਕੇ। ਜਾਨੂੰ ਆਪਾਂ ਫਿਰ ਚਾਹ ਲਿਆ ਕੇ ਮੁੜ ਆਵਾਂਗੇ, ਜਾਨੂੰ ਲਵੇ ਤਵੇ ਕਰ ਦੇਣਗੇ, ਵੱਢ ਲੈਣਗੇ, ਫਿਰ ਇਕੱਠੀਆਂ ਟਰਾਲੀਆਂ ਲਿਆਵਾਂਗੇ ਮੰਡੀ ਦੇ ਵਿੱਚ। ਲਓ ਵੀ ਚਾਹ ਆਪਾਂ ਪਵਾ ਲਈ ਆ ਕੈਨੀ ਦੇ ਵਿੱਚ, ਚੱਲਦੇ ਹਾਂ ਹੁਣ ਮੋਟਰ ਕੰਨੀ ਨੂੰ। ਲਓ ਚਾਹ ਲੈ ਕੇ ਤਾਂ ਆਪਾਂ ਆ ਗਿਆ ਮੋਟਰ ਤੇ ਦੁਬਾਰਾ।
ਹੌਲੀ ਯਾਰ ਵੱਟ ਤੇ ਰੇਤ ਦੇ ਤੀ।
ਹੌਲੀ ਹੌਲੀ ਹੁਣ ਤਾਂ ਉੱਚੀ ਪੈ ਜਾਣੀ ਐ, ਇਹ ਤਾਂ ਪੈ ਗਈ ਹੋਣੀ ਐ ਬਸ। ਆਹ ਤਾਂ ਭਰ ਗਈ ਬਈ ਟਰਾਲੀ। ਚਲੋ ਹੁਣ ਦੂਜੀ ਚ ਪਾਵਾਂਗੇ ਇਹ ਚ।
ਰਹੀ ਤੇ ਭੁੱਲ ਜਾਣਾ ਸੀ ਦੋ ਗੇੜੇ ਲਾ ਕੇ।
ਹਾਂ ਹੀ ਲੱਭਣੀ ਜਦੋਂ ਦੁਬਾਰੇ ਲੋੜ ਪੈਣੀ ਵੀ ਰਾੜ ਕਿੱਥੇ ਆ।
ਫਿਰ ਦਿਮਾਗ 'ਚ ਜਾਣੀ ਕਿ ਗਈ ਤਾਂ ਗਈ ਕਿੱਥੇ।
ਗਈ ਉੱਥੇ।
ਹੂੰ
ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣੀ।
ਭੁੱਲ ਜਾਂਦਾ ਬੰਦਾ।
ਹਾਂ,
ਉਹ ਦੂਜੀਆਂ ਕੰਪਾਈਨਾਂ ਦੇ ਹੁੰਦਾ ਸੀ ਪੱਖੀ ਤੇ ਪੱਖਾ ਲੱਗਿਆ ਹੋਇਆ ਕਰਦਾ ਉਡਾਉਣ ਨੂੰ, ਇਹਦੇ ਵਿੱਚ ਉਹ ਮਾਰਦਾ
ਆਹੋ,
ਫੱਦੂ ਕੰਮ ਕੀਤਾ ਇਹਨਾਂ ਦੇ ਤਾਂ।
ਝੂਟੋ ਜਿਹਾ।
ਇਹਦਾ ਮੂਹਰੇ ਮਾਰੀ ਜਾਂਦਾ, ਫੇਰ ਉੱਤੇ ਆਈ ਜਾਂਦਾ।
ਪਤਾ ਕੀ, ਜ਼ਿਆਦਾ ਇਹ ਲਾਇਆ ਹੋਵੇ ਉੱਤੇ ਯਾਰ ਕੇ ਬੰਦੇ ਦੇ ਡਰਾਈਵਰ ਦੇ ਕੋਲੇ ਫੇਰ ਇਹ ਸ਼ਾਇਦ ਇਹ ਥੱਲੇ ਨੂੰ, ਹਾਂ ਉਹ ਥੱਲੇ ਨੂੰ ਹੀ ਕਰਦਾ ਡੁੱਬੀ ਜਾਵੇ,
ਛਤਰੀ ਤੋਂ ਮਾਰੇ। ਹੂੰ ਇਹ ਮਾਰੀ ਜਾਂਦਾ ਮੂਹਰੇ ਹਵਾ, ਫੇਰ ਚੜ ਚੜ ਉੱਤੇ ਆਈ
ਉਹ
ਉਹ ਫੇਰ ਐ ਘੁੰਮ
ਜਾਂਦਾ।
ਦੁਬਾਰੇ ਫੇਰ ਤਾਂ ਹੀ ਚੜੀ ਜਾਂਦਾ।
ਜਾਂਦਾ ਤੈਨੂੰ, ਉਹ ਥੱਲੇ ਹੀ ਮਰੀ ਜਾਂਦਾ।
ਹੈਂ
ਤੇ ਕੰਪੈਨਾ ਏਸੀ ਚੱਕ ਚੱਕ ਕੈਬਨ ਲਾ ਕੇ ਹੈ।
ਕਰਤਾਰ ਵਾਲਿਆਂ ਨੇ ਵੀ ਕਰਤੀ, ਪ੍ਰੀਤ ਵਾਲਿਆਂ ਨੇ ਵੀ।
ਹੂੰ, ਨਹੀਂ ਹੁਣ ਅਗਲਾ ਅਗਲਾ ਆਪਦੇ ਵੀ ਲੈ ਕੇ ਕੈਬਨ ਲੋਕ ਕਰੀ ਜਾਂਦੇ ਹੁਣ ਕੰਪੈਨਾਂ ਨੂੰ। ਏਸੀ ਏਸੀ ਦਾ ਕਿਹੜਾ ਵੱਧ ਜ਼ੋਰ ਲੱਗਦਾ ਮਸ਼ੀਨ ਦਾ, ਲਿਆ ਕੇ ਲਾ ਦੇ।
ਹੁਣ ਤਾਂ ਅਗਲਾ ਗਾਲ ਕੱਢ ਕੇ ਦੇਖ ਲੈਂਦਾ ਸਾਈਡ ਤੇ, ਕਿਹੜਾ ਕੋਈ ਨਹੀਂ ਆਇਆ ਬੜਾ ਤਾਂ ਬਸ ਦੇਖਦੇ।
ਹੂੰ। ਇਹ ਗੱਲ ਹੋਈ ਆ, ਉਤਰਿਆ ਕਿਸੇ ਨੇ ਨਹੀਂ ਕਰਨਾ, ਨਾ ਫੋਰਮੈਨ ਉਤਰਿਆ ਨਾ ਡਰਾਈਵਰ ਉਤਰ।
ਨਾ, ਜਿਹੜਾ ਥੱਲੇ ਉਤਰਿਆ ਉਹਨੂੰ ਕਿਹਾ ਕਿ ਦੇਖੀ ਮਗਰ ਕੀ ਹੋਇਆ, ਖੜਕਾ ਜਿਹਾ।
ਫੇਰ ਤਾਂ ਟਿਕਾਣੇ ਤੇ ਪਹੁੰਚਿਆ ਤਾਂ ਫੇਰ ਹੀ ਪਤਾ ਲੱਗਿਆ ਉਹ ਲੱਗੀ ਕਰਿਆ ਟਿਕਾਣੇ ਪਾਸੇ।
ਇਹ ਗੱਲ ਸਹੀ, ਹਾਂ ਸਹੀ ਗੱਲ ਆ। ਕਰਦੀ ਗਰਦ ਬਾਬੇ ਕੀਤੀ ਪਈ ਆ ਮਸ਼ੀਨ ਨੇ।
ਅਰੇ ਤੂੰ ਕਿੱਥੇ ਵਾਲਾ ਵਾਧਾ ਡਾਉਂਦਾ।
ਹੈਂ, ਗੱਟਿਆਂ ਦਾ ਤਾਂ ਵੱਧ ਉੱਡਣੀ ਆ, ਥੋੜਾ ਸੁੱਕਾ ਮਾਲ ਆ ਤਾਂ ਵੱਧ ਉੱਡੂ। ਉਹ ਦਾੜੀ ਸੈੱਟ ਕਰੀ ਜਾਂਦਾ ਬੈਠਾ।
ਕੋਈ ਨਹੀਂ, ਦੋ ਦਾ ਨਾਈ ਕੋਲ ਲਾਇਆ ਹੀ।
ਹਾਂ
ਕਹਿੰਦੇ ਆ ਬਕਾਸ਼ ਨੂੰ, ਮੈਂ ਕਹਿੰਦੇ ਆ ਬਕਾਸ਼ ਨੂੰ ਮਾੜੀ ਦਾੜੀ ਸੈਟਿੰਗ ਕਰ ਦੂੰ।
ਹਾਂ, ਸੁੱਕਾ ਪਿਆ ਵਾ, ਮੈਂ ਅੱਜ ਹੀ ਬਣਾ ਲਾ ਤੂੜੀ, ਲੰਗਾ ਐ ਪਿਆ।
ਥੋੜੀ ਹੁਣ ਦੰਦਾਂ ਦਾ ਬਣਾਉਣੀ।
ਪੈ ਇਹਦੀ ਤਾਂ ਪੁੱਛ ਵੀ ਨਹੀਂ ਰਿਹਾ ਤੂੜੀ ਨੂੰ, ਕੋਈ ਗੱਲ ਤਾਂ ਹੈ।
ਇਹਦੇ ਲੱਗਦਾ ਅੱਗ ਨਾ ਲਾਉਣੀ ਪਵੇ ਠਾਂਗਾ ਨੂੰ ਲਾ
ਹਾਂ, ਜਿਹੜੇ ਹਾਲਾਤ ਆ, ਤੂੜੀ ਵਿਕਣੀ ਬੁਕਣੀ ਤਾਂ ਇਹਦੀ ਕੀ ਲੱਗਦੀ ਨਹੀਂ।
ਕੰਮ ਫਿਰ ਭੁੱਲਣਾ।
ਉਹੀ ਆ, ਕਣਕ ਮਾੜੀ ਮੋਟੀ ਠੀਕ ਨਿਕਲੀ ਲੋਕਾਂ ਦੀ, ਇਹਦੀ ਤੂੜੀ ਨੇ ਨਾਸ ਮਾਰ ਦੇਣਾ।
ਤੂੜੀ ਬਾਜ ਹੁਣ ਬੱਕਰੀਆਂ ਨੂੰ ਪਾਉਣੀ।
ਹੋਰ
ਐਂ ਕਰਦੇ ਆ, ਜੇ ਬਚੀ ਪੁੱਛ ਲਾਂਗੇ ਇਹਨਾਂ ਨੂੰ, ਬਣਾ ਕੇ ਫਿਰ ਉਧਰ ਛੱਡੇ ਆਉਂਦੇ ਆ ਜਿੱਧਰ ਖਰਾਬ ਹੋਈ ਆ ਕਣਕ ਕਣਕ ਕਿ ਨਹੀਂ।
ਹਾਂ, ਇਹ ਵੀ ਗੱਲ ਆ, ਇੱਧਰ ਖਰਾਬ ਹੋਈ ਆ ਤੇ ਪੁੱਛ ਲੈਨੇ ਆ ਵੀ ਜਾਂ ਤਾਂ ਉੱਧਰ ਹੀ ਛੱਡ ਆਵਾਂਗੇ।
ਆਹੋ, ਵਾਧੂ ਹੋ ਜਾਣਾ ਇੱਥੇ ਤਾਂ ਦੋ ਹਜ਼ਾਰ ਨੂੰ ਕਹੂ ਅਗਲਾ ਛੱਡ ਦੋ, ਪੰਦਰਾਂ ਸੌ ਦਾ ਬਣਵਾਈ ਹੋਈ ਆ।
ਹਾਂ, ਹੋਰ ਫਿਰ ਉੱਧਰ ਲਾਇਆ ਵੀ ਜਿੱਧਰ ਜਿੱਧਰ ਲੋਕਾਂ ਦੀ ਖਰਾਬ ਹੋਈ ਆ।
ਦੋ ਸੌ ਦਾ ਤੇਲ ਖਾ ਜਾਣਾ ਟਰੈਕਟਰ ਨੇ ਆਉਣ ਜਾਣ, ਲਾ ਕੇ ਆਉਣ ਦਾ ਘਰੇ ਅਗਲੇ ਦੇ।
ਹੂੰ,
ਜਿਹੜੇ ਰੋਟੀਆਂ ਬੁੜੀਆਂ ਦੀਆਂ ਉਹ ਪੈਣੀਆਂ ਨਹੀਂ।
ਇਹ ਨਾ ਸੇਵਾ ਹੀ ਲੈ ਲਓ ਕੁਛ ਮਾੜੀ ਮੋਟੀ।
ਕਹਿੰਦੇ ਮੈਂ ਕਿਹਾ ਕੱਲ ਤੱਕ ਰੜ ਕੇ ਚੱਲਣਗੇ।
ਲੋ ਬਈ, ਲੱਗ ਗਿਆ ਨੇੜ ਕੰਮ, ਨਿਬੜ ਗਿਆ ਆਪਣਾ ਵੀ। ਆਖਰੀ ਡੱਗ ਪਿਆ ਹੁਣ ਆ ਕੇ, ਹੋ ਗਿਆ ਖਾਲੀ ਆ, ਸਾਰਾ ਏਰੀਆ ਹੋ ਗਿਆ ਨਿਬੜ ਗਿਆ। ਮਾਰ ਲੱਤਾਂ ਜਿਹੀਆਂ ਖੰਡਾਲਾ ਸਾਈਡਾਂ ਨੂੰ।
ਐਨ ਕੋਈ ਦਾਣਾ ਨਾ ਸਾਲਾ ਤਾਂ ਨੂੰ ਖੜਾ।
ਅੱਛਾ ਜੀ, ਹਾਂ ਹੀ ਆ ਤਾਂ ਇਹ ਕਈ ਵਾਰੀ ਆਸ ਨਹੀਂ ਵੀ ਹੁੰਦੀ, ਚੀਜ਼ ਵਧੀਆ ਨਿਕਲ ਆਉਂਦੀ ਆ।
ਸਾਰੀ ਮਾਂ ਦੀ ਲੰਬੀ। ਸਾਰਿਆਂ ਦੀਆਂ ਹੀ ਸੀ।
ਹਾਂ, ਸਾਰਿਆਂ ਦਾ ਇਹੀ ਹਾਲ ਹੀ ਸੀ, ਕਣਕਾਂ ਡਿੱਗੀਆਂ ਹੋਈਆਂ ਸੀ ਪਰ ਨਿਕਲੀਆਂ ਵਧੀਆ ਸੀ।
ਚਲੋ ਜੀ,
ਨਿਕਲੋ ਸਰ, ਥੱਲੇ ਆ ਜਾਓ। ਸਰ ਤੁਹਾਡੀਆਂ ਚੱਪਲਾਂ ਕਿੱਥੇ ਆ?
ਕੰਮ ਗਿਆ ਨਿਬੜ
ਹਾਂ,
ਹੁਣ।
ਕੱਢਦੇ ਆ ਵੀ ਟਰਾਲੀਆਂ ਬਾਹਰ ਇੱਥੋਂ ਹੁਣ ਬੱਟਾਂ ਬੁੱਟਾਂ, ਜਿਵੇਂ ਟਰਾਲੀਆਂ ਸਿੰਗਲ ਟਾਇਰੀਆਂ ਵਾ, ਟੇਢੀਆਂ ਬਹੁਤ ਹੁੰਦੀਆਂ, ਬੱਟ ਉੱਚੀ ਹੁੰਦੀ ਆ, ਫਿਰ ਟਪਾਉਣ ਵੇਲੇ ਫਰਕ ਪੈ ਜਾਂਦਾ। ਤੇ ਕਹਿ ਦਈਏ ਉਸ ਹਿਸਾਬ ਨਾਲ ਹੁਣ ਸਿੰਗਲ ਟਾਇਰੀਆਂ ਟਰਾਲੀਆਂ ਝੋਲ ਵੱਧ ਮਾਰਦੀਆਂ, ਕੱਢਣੀਆਂ ਹੌਲੀ ਪੈਂਦੀਆਂ ਨੇ, ਦਾਣੇ ਬਾਹਰ ਆਉਂਦੇ ਆ, ਖਿੱਚ ਕੇ ਨਹੀਂ ਕੱਢ ਸਕਦੇ। ਜਾਣ ਦੇ ਰੇਸ ਤੇ ਕਾਕੇ, ਜਾਣ ਦੇ। ਆਇਆ ਆਇਆ ਆਇਆ, ਗਾਂਹ ਲੈ ਜਾ, ਗਾਂਹ ਲੈ ਜਾ।
ਓਕੇ ਗਾਇਸ, ਗਾਂ ਨੂੰ ਫਰਾਰੀ ਨੇ ਵੀ ਲੈ ਕੇ ਜਾਣਾ ਨਾਲ
ਓਕੇ ਬਾਈ। ਹਾਂ ਲਓ ਗਾਇਸ, ਕੱਢਤੇ ਆਪਾਂ ਟਰਾਲੀਆਂ ਦੋ ਹੀ ਬਾਹਰ ਤੇ ਚੱਲਦੇ ਆ ਘਰ ਕੰਨੀ ਨੂੰ। ਹੁਣ ਤਾਏ ਨੂੰ ਬਿਠਾ ਲਈਏ, ਤਾਇਆ ਸਕੂਟਰੀ ਕੋ ਖੜਾ ਆਪਣੀ ਉੱਤੇ। ਚੱਕੀ ਨਾਲੇ ਭਾਂਡੇ ਭੁੰਡੇ ਕਰਕੇ ਇਕੱਠੇ ਲੈ ਚੱਲੀਏ ਚਾਹ ਵਾਲੇ।
ਮੰਡੀਆਂ 'ਚ ਵੀ ਪੋਜੀਸ਼ਨ ਇੱਕਦਮ ਹੀ ਫੁੱਲ ਹੋਈ ਪਈ ਆ ਹੁਣ, ਇੱਕਦਮ ਜ਼ੋਰ ਪੈ ਗਿਆ ਕਰਕੇ ਸਾਰੇ ਪਾਸੇ ਢੇਰੀਆਂ ਫੁੱਲ ਹੀ ਪਈਆਂ। ਸਾਰਾ ਹੀ ਅੱਜ ਕੱਲ੍ਹ ਤਾਂ ਮੈਂ ਦੇਖ ਲਿਆ ਕੰਡੇ ਵਾਲਾ ਹੀ ਚੱਲ ਪਿਆ ਕੰਮ ਹੁਣ, ਕੰਡਾ ਹੀ ਕਰਾਉਂਦਾ ਤੇ ਕਿੱਡੀ ਢੇਰੀ ਲਾਈ ਪਈ ਆ।
ਘੱਟੋ ਘੱਟ ਤੀਹ ਟਰਾਲੀਆਂ ਖੜੀਆਂ ਨੇ।
ਹੂੰ
ਕੰਡੇ ਤੇ ਤਾਂ ਹੀ ਇੰਨਾ ਟਾਈਮ ਲੱਗ ਗਿਆ, ਮੈਂ ਆਖਾਂ ਖੜੇ।
ਹੂੰ
ਇੱਕ ਲਿਆ ਕੇ ਇੰਜੀਨੀਅਰ ਬਣਨ ਲੱਗੇ ਵਿਚਾਲੇ।
ਮਾਰ ਦੱਬ ਕੇ ਸੱਟ। ਹਾਂ, ਖੋਲ ਦੇ ਮਗਰ ਨੂੰ। ਡਨ, ਥੋੜੀ ਪਰੇ ਕਰ ਲਾ, ਵਿੱਚ ਦੱਬ ਜਾਣੀਆਂ ਇਹ। ਚੱਕ ਦੇ।
ਪੱਲੀ ਫੜ ਲੈ ਰਾਇਵਨ ਤੋਂ, ਪੱਲੀ ਨਿਕਾਲेंगे।
ਅੱਛਾ, ਚੱਕ ਦੇ, ਚੱਕ ਦੇ। ਲੋ ਵੀ ਕੰਮ ਨਿਬੇੜ ਕੇ ਕਣਕ ਕੁਣਕ ਵੱਢ ਕੇ ਮੰਡੀ ਸੁੱਟਿਆ ਆ, ਹੁਣ ਲਾ ਕੇ ਮੰਡੀ ਵਿੱਚ ਆ ਗਏ ਆ ਤੇ ਹੁਣ ਚੱਲਦੇ ਆ ਨਹਾਉਣੇ ਨੂਨੇ ਆ ਇੱਥੇ, ਉਹ ਲਿਬੜੇ ਆ, ਕੰਡ ਕੁੰਡ ਬਹੁਤ ਹੋਈ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ ਤੇ ਗਾਂਹ ਫੇਰ ਆਪਾਂ ਬਾਈ ਅੱਗੇ ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ ਤੇ ਚਲੋ ਠੀਕ ਆ ਬਾਈ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।